ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਸਾਖੀ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਗੰਗੂ ਸ਼ਾਹ ਦਿੱਲੀ ਤੋਂ ਕਿਉਂ ਭੱਜਿਆ ਸੀ। ਆਓ ਇਸ ਸਾਖੀ ਵਿੱਚ ਜਾਣਦੇ ਹਾਂ। ਸ੍ਰੀ ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਉਹਨਾਂ ਦੇ ਦਰਸ਼ਨਾਂ ਦੇ ਲਈ ਹਮੇਸ਼ਾ ਸੰਗਤਾਂ ਦੀ ਭੀੜ ਲੱਗੀ ਰਹਿੰਦੀ ਸੀ। ਉਹਨਾਂ ਵਿੱਚ ਇੱਕ ਲਾਹੌਰ ਦੇ ਰਹਿਣ ਵਾਲਾ ਗੰਗੂ ਸ਼ਾਹ ਵਪਾਰੀ ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਆਇਆ। ਆ ਕੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰਨ ਲੱਗਾ ਕਿ ਗੁਰੂ ਸਾਹਿਬ ਜੀ, ਕਿ ਮੇਰਾ ਕੋਈ ਵੀ ਵਪਾਰ ਨਹੀਂ ਚੱਲ ਰਿਹਾ, ਨਾ ਕੋਈ ਕਾਰੋਬਾਰ ਵਿੱਚ ਵਾਧਾ ਹੋ ਰਿਹਾ ਹੈ, ਪਰ ਅੱਜ ਤੱਕ ਮੈਂ ਹਰ ਇੱਕ ਧੰਦੇ ਵਿੱਚ ਘਾਟਾ ਹੀ ਖਾਧਾ ਹੈ। ਤਾਂ ਉਸ ਦੀ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਕਹਿਣ ਲੱਗੇ, ਗੰਗੂ, ਅੱਜ ਤੋਂ ਬਾਅਦ ਤੁਸੀਂ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜ਼ਰੂਰਤਮੰਦ ਲੋਕਾਂ ਵਿੱਚ ਵੰਡ ਦਿਆ ਕਰੋ। ਜੇਕਰ ਪਰਮਾਤਮਾ ਨੇ ਚਾਹਿਆ ਤੁਹਾਡੇ ਵਪਾਰ ਵਿੱਚ ਬਹੁਤ ਵਾਧਾ ਹੋਵੇਗਾ, ਬਰਕਤ ਪੈ ਜਾਵੇਗੀ। ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਗੰਗੂ ਕਹਿਣ ਲੱਗਾ, ਮੈਨੂੰ ਤਾਂ ਬਸ ਆਪ ਜੀ ਦਾ ਆਸ਼ੀਰਵਾਦ ਚਾਹੀਦਾ ਹੈ। ਮੈਂ ਅੱਜ ਤੋਂ ਬਾਅਦ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਲੋੜਵੰਦਾਂ ਵਿੱਚ ਵੰਡ ਦਿਆ ਕਰਾਂਗਾ। ਤਾਂ ਇਹ ਸਭ ਕਹਿ ਕੇ ਗੰਗੂ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਕੇ ਉੱਥੋਂ ਵਾਪਿਸ ਚੱਲ ਪਿਆ, ਦਿੱਲੀ ਚਲਾ ਗਿਆ ਤੇ ਉੱਥੇ ਜਾ ਕੇ ਆਪਣਾ ਵਪਾਰ ਨਵੇਂ ਸਿਰੇ ਤੋਂ ਸ਼ੁਰੂ ਕਰ ਲਿਆ ਅਤੇ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਭਲਾਈ ਦੇ ਕੰਮਾਂ ਵਿੱਚ ਲਾਉਣ ਲੱਗਾ। ਤਾਂ ਕੁਝ ਸਮੇਂ ਬਾਅਦ ਹੌਲੀ-ਹੌਲੀ ਗੰਗੂ ਸ਼ਾਹ ਦਾ ਵਪਾਰ ਬਹੁਤ ਵੱਧ ਫੁੱਲ ਗਿਆ। ਗੰਗੂ ਸ਼ਾਹ ਦਾ ਵਪਾਰ ਵੱਡੇ ਸ਼ਾਹੂਕਾਰਾਂ ਦੀ ਗਿਣਤੀ ਵਿੱਚ ਆਉਣ ਲੱਗਾ। ਗੰਗੂ ਇੰਨਾ ਕੁ ਵੱਡਾ ਵਪਾਰੀ ਬਣ ਗਿਆ ਕਿ ਉਸ ਨੂੰ ਵਪਾਰ ਦੇ ਲਈ ਇੰਨਾ ਕੁ ਵੱਡਾ ਵਪਾਰੀ ਬਣ ਗਿਆ ਕਿ ਉਸ ਨੇ ਕਈ ਵਾਰ ਰਕਾਬਗੰਜ ਦੀ ਵੀ ਮਦਦ ਕੀਤੀ ਸੀ। ਤੇ ਇੰਨਾ ਵੱਡਾ ਅਹੁਦੇ ਦਾ ਹੱਕਦਾਰ ਵਪਾਰੀ ਅਤੇ ਉਸ ਦਾ ਸਰਕਾਰੀ ਦਰਬਾਰ ਵਿੱਚ ਵੀ ਮਾਨ ਸਨਮਾਨ ਹੋਇਆ। ਇਹ ਸਭ ਚੱਲਦਿਆਂ ਚੱਲਦਿਆਂ ਇੱਕ ਦਿਨ ਇੱਕ ਗਰੀਬ ਆਦਮੀ ਸ਼੍ਰੀ ਗੋਇੰਦਵਾਲ ਸਾਹਿਬ ਜਾ ਕੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰਨ ਲੱਗਾ ਕਿ ਗੁਰੂ ਸਾਹਿਬ ਜੀ, ਮੈਂ ਬਹੁਤ ਗਰੀਬ ਹਾਂ, ਮੈਨੂੰ ਬਹੁਤ ਤੰਗੀ ਹੈ ਅਤੇ ਉੱਤੋਂ ਮੇਰੀ ਧੀ ਦਾ ਵੀ ਵਿਆਹ ਕਾਰਜ ਰੱਖਿਆ ਹੋਇਆ ਹੈ, ਪਰ ਮੇਰੇ ਕੋਲ ਇੰਨਾ ਕੁ ਧਨ ਨਹੀਂ ਹੈ, ਧਨ ਜਾਂ ਪੈਸੇ ਨਹੀਂ ਹੈ ਜਿਸ ਨਾਲ ਮੈਂ ਆਪਣੀ ਧੀ ਦਾ ਕਾਰਜ ਕਰ ਸਕਾਂ। ਤਾਂ ਸ੍ਰੀ ਗੁਰੂ ਅਮਰਦਾਸ ਜੀ ਨੂੰ ਉਸ ਗਰੀਬ ਤੇ ਦਇਆ ਆ ਗਈ ਤੇ ਉਹਨਾਂ ਨੇ ਉਸ ਗਰੀਬ ਸਿੱਖ ਨੂੰ ਇੱਕ 500 ਰੁਪਈਏ ਦਾ ਚੈੱਕ ਬਣਾ ਕੇ ਦਿੱਤਾ ਕਿ ਇਹ 500 ਦਾ ਚੈੱਕ, ਤੇ ਕਿਹਾ ਕਿ ਤੁਸੀਂ ਇਸ ਚੈੱਕ ਨੂੰ ਗੰਗੂ ਸ਼ਾਹ ਕੋਲ ਲੈ ਜਾਵੋ, ਉਹ ਇਹ 500 ਰੁਪਈਆ ਤੁਹਾਨੂੰ ਤੁਰੰਤ ਦੇ ਦੇਵੇਗਾ। ਤਾਂ ਗੁਰੂ ਸਾਹਿਬ ਜੀ ਦਾ ਇਹ ਬਚਨ ਸੁਣ ਕੇ ਉਹ ਸਿੱਖ ਗੁਰੂ ਜੀ ਤੋਂ ਆਗਿਆ ਲੈ ਕੇ ਗੰਗੂ ਸ਼ਾਹ ਕੋਲ ਪਹੁੰਚ ਗਿਆ। ਗੰਗੂ ਸ਼ਾਹ ਨੇ ਜਦੋਂ ਚੈੱਕ ਦੇਖਿਆ, ਚੈੱਕ ਦੀ ਰਾਸ਼ੀ ਦੇਣੀ ਕੋਈ ਔਖੀ ਨਹੀਂ ਹੈ, ਪਰ ਅੱਜ ਮੈਂ ਜੇ ਇਹ ਪੈਸੇ ਇਸ ਸਿੱਖ ਨੂੰ ਦੇ ਦਿੱਤੇ ਤਾਂ ਕੱਲ੍ਹ ਨੂੰ ਕੋਈ ਗੁਰੂ ਸਾਹਿਬ ਜੀ ਕੋਲ ਹੋਰ ਆ ਜਾਵੇਗਾ ਅਤੇ ਗੁਰੂ ਸਾਹਿਬ ਜੀ ਉਸ ਨੂੰ ਚੈੱਕ ਬਣਾ ਕੇ ਫਿਰ ਦੇ ਦੇਣਗੇ, ਕਿਉਂਕਿ ਗੁਰੂ ਸਾਹਿਬ ਜੀ ਕੋਲ ਤਾਂ ਅਜਿਹੇ ਲੋਕ ਆਉਂਦੇ ਹੀ ਰਹਿੰਦੇ ਹਨ, ਤਾਂ ਮੈਂ ਇਹਨਾਂ ਵਿੱਚੋਂ ਕਿਸ ਕਿਸ ਨੂੰ ਪੈਸੇ ਦਿਆ ਕਰਾਂਗਾ। ਬਸ ਇਹ ਗੱਲ ਮਨ ਵਿੱਚ ਸੋਚ ਕੇ ਗੰਗੂ ਸ਼ਾਹ ਮੁੱਕਰ ਗਿਆ ਅਤੇ ਕਹਿਣ ਲੱਗਾ, ਹੇ ਭਾਈ ਸਿੱਖਾ, ਕਿ ਮੈਂ ਆਪਣੇ ਸਾਰੇ ਖਾਤੇ ਫਰੋਲ ਲਏ ਹਨ ਅਤੇ ਮੇਰੇ ਕੋਲ ਗੁਰੂ ਸਾਹਿਬ ਜੀ ਦਾ ਕੋਈ ਖਾਤਾ ਨਹੀਂ ਹੈ ਅਤੇ ਮੈਂ ਉਹਨਾਂ ਨੂੰ ਕੁਝ ਵੀ ਦੇਣਾ ਨਹੀਂ ਹੈ, ਕੁਝ ਦੇਣਾ ਵੀ ਨਹੀਂ ਹੈ, ਇਸ ਕਰਕੇ ਇਹ ਪੈਸੇ ਮੈਂ ਤੁਹਾਨੂੰ ਨਹੀਂ ਦੇ ਸਕਦਾ। ਤਾਂ ਉਸ ਸਿੱਖ ਨੇ ਬਹੁਤ ਹੀ ਨਿਮਰਤਾ ਪੂਰਵਕ ਕਿਹਾ ਕਿ ਗੁਰੂ ਸਾਹਿਬ ਜੀ ਮੈਨੂੰ ਕਦੀ ਵੀ ਕੋਈ ਗਲਤ ਚੈੱਕ ਨਹੀਂ ਦੇਣਗੇ, ਤੁਸੀਂ ਮੈਨੂੰ ਨਿਰਾਸ਼ ਨਾ ਕਰੋ, ਕਿਉਂਕਿ ਮੇਰਾ ਇੱਥੋਂ ਨਿਰਾਸ਼ ਹੋ ਕੇ ਜਾਣਾ ਗੁਰੂ ਸਾਹਿਬ ਜੀ ਦੀ ਬੇਇੱਜ਼ਤੀ ਹੋਵੇਗੀ। ਪਰ ਗੰਗੂ ਸ਼ਾਹ ਮਾਇਆ ਦੇ ਹੰਕਾਰ ਵਿੱਚ ਹੰਕਾਰ ਕਰਕੇ ਉਸ ਨੂੰ ਕੁਛ ਸੁਣਾਈ ਨਹੀਂ ਦੇ ਰਿਹਾ ਸੀ ਅਤੇ ਉਹ ਸਿੱਖ ਗੁਰੂ ਜੀ ਸਾਹਿਬ ਕੋਲ ਵਾਪਿਸ ਆ ਗਿਆ ਅਤੇ ਆ ਕੇ ਇਹ ਸਾਰੀ ਗੱਲ ਗੁਰੂ ਸਾਹਿਬ ਜੀ ਨੂੰ ਦੱਸੀ। ਗੁਰੂ ਸਾਹਿਬ ਜੀ ਨੇ ਜਦੋਂ ਸਿੱਖ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਗੁਰੂ ਸਾਹਿਬ ਜੀ ਦਾ ਮਨ ਬਹੁਤ ਉਦਾਸ ਹੋਇਆ ਅਤੇ ਉਹਨਾਂ ਨੇ ਉਸ ਸਿੱਖ ਨੂੰ ਕਿਹਾ ਕਿ ਅੱਛਾ, ਜੇਕਰ ਗੰਗੂ ਦੇ ਖਾਤੇ ਵਿੱਚ ਸਾਡਾ ਨਾਮ ਨਹੀਂ ਹੈ ਤਾਂ ਫਿਰ ਅਸੀਂ ਵੀ ਉਸ ਦਾ ਨਾਮ ਆਪਣੇ ਬੇਹੀ ਖਾਤੇ ਵਿੱਚੋਂ ਕੱਟ ਦੇਵਾਂਗੇ। ਇੰਨੇ ਬਚਨ ਕਹਿਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਉਸ ਸਿੱਖ ਨੂੰ ਲੋੜ ਅਨੁਸਾਰ ਧਨ ਦੇ ਕੇ ਤੇ ਇੱਧਰ ਦਿੱਲੀ ਵਿਖੇ ਪਹਿਲਾਂ ਦੀ ਤਰ੍ਹਾਂ ਗੰਗੂ ਦੇ ਵਪਾਰ ਵਿੱਚ ਵਾਧਾ ਹੋਣਾ ਬੰਦ ਹੋ ਗਿਆ ਅਤੇ ਕੁਝ ਹੀ ਦਿਨਾਂ ਵਿੱਚ ਉਸ ਦਾ ਦਿਵਾਲਾ ਨਿਕਲ ਗਿਆ ਕਿ ਉਹ ਇੰਨਾ ਕੁ ਜ਼ਿਆਦਾ ਕਰਜ਼ਾਈ ਹੋ ਗਿਆ ਕਿ ਉਸ ਨੂੰ ਦਿੱਲੀ ਛੱਡ ਕੇ ਜਾਣਾ ਪਿਆ। ਪਰ ਜਦੋਂ ਉਸ ਨੂੰ ਦੇ ਲਈ ਕੋਈ ਟਿਕਾਣਾ ਨਾ ਮਿਲਿਆ ਤਾਂ ਆਖਿਰਕਾਰ ਉਹ ਗੁਰੂ ਸਾਹਿਬ ਜੀ ਦੇ ਕੋਲ ਆ ਗਿਆ। ਆ ਕੇ ਪਰ ਉਸਦੀ ਗੁਰੂ ਸਾਹਿਬ ਜੀ ਦੇ ਸਾਹਮਣੇ ਆਉਣ ਦੀ ਹਿੰਮਤ ਨਾ ਪਈ ਅਤੇ ਉਹ ਲੰਗਰ ਦੇ ਵਿੱਚ ਸੇਵਾ ਕਰਨ ਲੱਗਾ। ਸੇਵਾ ਕਰਦਿਆਂ ਕਰਦਿਆਂ ਉਸ ਨੂੰ ਕਈ ਮਹੀਨੇ ਬੀਤ ਗਏ।
ਪਰ ਇਸ ਸੇਵਾ ਦੇ ਨਾਲ ਉਸ ਦਾ ਹੰਕਾਰ ਪੂਰੀ ਤਰ੍ਹਾਂ ਖਤਮ ਹੋ ਗਿਆ ਸੀ ਅਤੇ ਉਹ ਬਾਰ-ਬਾਰ ਪਛਤਾਵਾ ਕਰਦਾ ਹੋਇਆ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਰਿਹਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਦਿਨ ਸ੍ਰੀ ਗੁਰੂ ਅਮਰਦਾਸ ਜੀ ਉਸ ਜਗ੍ਹਾ ਉੱਤੇ ਆਏ ਜਿੱਥੇ ਪ੍ਰਸ਼ਾਦਾ ਤਿਆਰ ਹੁੰਦਾ ਸੀ, ਲੰਗਰ ਤਿਆਰ ਹੁੰਦਾ ਸੀ। ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਗੁਰੂ ਸਾਹਿਬ ਜੀ ਤੋਂ ਹੋਈਆਂ ਗਲਤੀਆਂ ਦੀ ਮੁਆਫੀ ਮੰਗਣ ਲੱਗਾ। ਤਾਂ ਗੁਰੂ ਸਾਹਿਬ ਜੀ ਨੂੰ ਗੰਗੂ ਦੀ ਹਾਲਤ ਦੇਖ ਕੇ ਉਸ ਉੱਤੇ ਤਰਸ ਆ ਗਿਆ, ਤਾਂ ਉਹਨਾਂ ਨੇ ਉਸ ਨੂੰ ਆਪਣੇ ਹੱਥਾਂ ਨਾਲ ਖੜ੍ਹਾ ਕੀਤਾ ਅਤੇ ਆਪਣੇ ਗਲ ਨਾਲ ਲਾ ਲਿਆ ਅਤੇ ਕਹਿਣ ਲੱਗੇ ਕਿ ਤੂੰ ਮਾਫੀ ਦਾ ਹੱਕਦਾਰ ਤਾਂ ਨਹੀਂ ਹੈ, ਪਰ ਤੇਰੀ ਸੇਵਾ ਦੇ ਪਛਤਾਵੇ ਨੇ ਮਜਬੂਰ ਕਰ ਦਿੱਤਾ ਹੈ ਅਤੇ ਹੁਣ ਤੂੰ ਫਿਰ ਤੋਂ ਵਾਪਿਸ ਜਾ, ਜਾ ਕੇ ਫਿਰ ਤੋਂ ਆਪਣਾ ਕਾਰੋਬਾਰ ਸ਼ੁਰੂ ਕਰ, ਪਰ ਧਰਮ ਅਤੇ ਕਰਮ ਕਰਨਾ ਕਦੇ ਵੀ ਨਾ ਭੁੱਲਣਾ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਹਮੇਸ਼ਾ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।